ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇੱਕ ਵਾਰ ਫਿਰ ਤੋਂ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਇੱਕ ਬੇਨਤੀ ਲੈ ਕੇ। ਦਰਅਸਲ ਇੱਕ VIDEO ਇੰਸਟਾਗ੍ਰਾਮ ਤੇ ਇੱਕ ਬਜ਼ੁਰਗ ਦੀ ਵਾਇਰਲ ਹੁੰਦੀ ਹੈ ਔਰ ਇੱਕ ਪਰਿਵਾਰ ਤੱਕ ਉਹ VIDEO ਪਹੁੰਚਦੀ ਹੈ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਜਿਹੜੇ VIDEO ਹੈ ਸਾਡੇ ਬਜ਼ੁਰਗ ਦੀ ਹੈ, ਜੋ ਤਕਰੀਬਨ 2.5-3 ਸਾਲ ਤੋਂ ਘਰ ਤੋਂ ਲਾਪਤਾ ਸੀ। ਹੁਣ ਉਹਨਾਂ ਦੇ ਪਰਿਵਾਰਕ ਜੀ ਇੱਥੇ ਪਹੁੰਚੇ ਆ, ਕਿਉਂਕਿ ਬਜ਼ੁਰਗ ਜਿਹੜੇ ਨੇ ਪਿੱਛੋਂ ਫਾਜ਼ਿਲਕਾ ਨੂੰ ਬਿਲੋਂਗ ਕਰਦੇ ਆ ਔਰ ਪਤਾ ਨਹੀਂ ਕਿਵੇਂ ਘੁੰਮਦੇ ਘੁਮਾਉਂਦੇ 2.5-3 ਸਾਲ ਹੋ ਗਏ ਘਰੋਂ ਬਾਹਰ ਇਹਨੇ ਉਹ ਔਰ ਨਵਾਂਸ਼ਹਿਰ 'ਚ ਪਹੁੰਚ ਜਾਂਦੇ। ਫਿਰ ਇੱਕ ਡਰਾਈਵਰ ਵੀਰ ਉਹਨਾਂ ਦੀ VIDEO ਬਣਾ ਕੇ ਇੰਸਟਾਗ੍ਰਾਮ ਤੇ ਅਪਲੋਡ ਕਰਦਾ ਹੈ, ਜਿਸ ਤੋਂ ਬਾਅਦ ਉਹ VIDEO ਘੁੰਮਦੀ ਘੁਮਾਉਂਦੀ ਪਰਿਵਾਰ ਤੱਕ ਪਹੁੰਚਦੀ ਹੈ ਔਰ ਥੋੜ੍ਹੇ ਦਿਨ ਪਹਿਲਾਂ ਬਜ਼ੁਰਗਾਂ ਨੂੰ ਨਵਾਂਸ਼ਹਿਰ 'ਚ ਦੇਖਿਆ ਗਿਆ। ਤਾਂ ਤੁਹਾਡੇ ਸਾਰਿਆਂ ਦੇ ਅੱਗੇ ਇਹ ਬੇਨਤੀ ਕਰਨੀ ਹੈ, ਨਵਾਂਸ਼ਹਿਰ, ਰਾਹੋਂ, ਬੰਗਾ, ਬਲਾਚੌਰ, ਔੜ ਏਰੀਏ ਵਿੱਚ ਤੁਸੀਂ ਕਿਤੇ ਵੀ ਇਹ ਬਜ਼ੁਰਗ ਜਿਹਨਾਂ ਦੀ ਤਸਵੀਰ ਸਕਰੀਨ ਤੇ ਚੱਲ ਰਹੀ ਹੈ, ਨਾਮ ਇਹਨਾਂ ਦਾ ਰਾਜਕੁਮਾਰ ਹੈ, ਇਹਨਾਂ ਨੂੰ ਕਿਤੇ ਵੀ ਦੇਖਦੇ ਹੋ ਤਾਂ ਜ਼ਰੂਰ ਇਸ ਪਰਿਵਾਰ ਨਾਲ ਸੰਪਰਕ ਕਰਨਾ ਹੈ ਤਾਂ ਜੋ ਉਹਨਾਂ ਦੀ ਮਦਦ ਹੋ ਸਕੇ। ਬਾਈ ਜੀ, ਇੱਕ ਵਾਰੀ ਪਲੀਜ਼ ਆਪਣਾ ਨਾਮ ਦੱਸ ਦਿਓ ਤੇ ਪੂਰੀ ਜਾਣਕਾਰੀ ਦੇ ਦਿਓ।
ਹਾਂਜੀ ਬਾਈ ਜੀ, ਮੇਰਾ ਨਾਮ ਹੈ ਇੰਦਰ ਸੈਨ ਵਿਲੇਜ ਬੋਦੀਵਾਲਾ ਪਿੱਥਾ, ਡਿਸਟ੍ਰਿਕਟ ਫਾਜ਼ਿਲਕਾ ਦੇ ਰਹਿਣ ਵਾਲੇ ਹਾਂ ਜੀ।
ਜੀ।
ਸਾਡੇ ਬਜ਼ੁਰਗ ਲਗਭਗ 2.5 ਤੋਂ 3 ਸਾਲ ਹੋ ਗਏ ਘਰੋਂ ਬਾਹਰ ਆਏ ਆ ਜੀ।
ਕੀ ਨਾਮ ਕੀ ਇਹਨਾਂ ਦਾ?
ਰਾਜਕੁਮਾਰ ਜੀ।
ਰਾਜਕੁਮਾਰ।
ਹਾਂਜੀ। ਤੇ
ਅੱਛਾ, ਕੀ ਕੋਈ ਮਾਨਸਿਕ ਪਰੇਸ਼ਾਨੀ ਸੀਗੀ, ਘਰੋਂ ਬਾਹਰ ਆ ਕੇ, ਕੀ ਕਾਰਨ ਕੀ ਸੀ?
ਹਾਂਜੀ, ਥੋੜ੍ਹੀ ਬਹੁਤ ਮਾਨਸਿਕ ਪਰੇਸ਼ਾਨੀ ਸੀ, ਉਸ ਚੱਕਰ 'ਚ ਬਾਹਰ ਆ ਗਏ ਤੇ ਸਾਨੂੰ ਮਿਲੇ ਨਹੀਂ। ਅੱਜ ਤੋਂ 3 ਸਾਲ ਹੋ ਗਏ। ਸਾਨੂੰ ਇੰਸਟਾਗ੍ਰਾਮ ਤੇ VIDEO ਮਿਲੀ ਹੈ ਲਗਭਗ 2 ਦਿਨ ਪਹਿਲਾਂ ਤੇ ਅਸੀਂ ਰਾਤ ਦੇ ਇੱਥੇ ਆਏ ਹਾਂ ਤੇ ਸਾਡੀ ਆਹੀ ਗੁਜ਼ਾਰਿਸ਼ ਹੈ, ਕਿਸੇ ਵੀਰ ਭਰਾ ਨੂੰ ਮਿਲਦੇ ਹੈ ਤਾਂ ਸਾਨੂੰ ਦੱਸਿਆ ਜਾਵੇ ਜੀ।
ਅੱਛਾ, ਤੁਸੀਂ ਪਛਾਣ ਲਿਆ ਉਹੀ ਨੇ, ਕਿਤੇ ਕੋਈ ਗਲਤਫਹਿਮੀ ਤਾਂ ਨਹੀਂ?
ਹਾਂਜੀ, ਨਹੀਂ, ਬਿਲਕੁਲ ਸਾਡੇ ਹੀ ਬਜ਼ੁਰਗ ਨੇ, ਅਸੀਂ ਪੂਰੀ ਤਰ੍ਹਾਂ ਪਛਾਣ ਕਰਕੇ ਫੇਰ ਹੀ ਇੱਥੇ ਪਹੁੰਚੇ ਜੀ।
ਜਦੋਂ ਉਹ ਲਾਪਤਾ ਹੋਏ ਸੀਗੇ 2-2.5 ਸਾਲ ਪਹਿਲਾਂ, 2.5-3 ਸਾਲ ਪਹਿਲਾਂ, ਪੁਲਿਸ ਕੰਪਲੇਂਟ ਕੀਤੀ ਸੀ?
ਜੀ, ਸਭ ਕੁਝ ਕੀਤਾ ਸੀ। ਲੋਕਲ ਪੁਲਿਸ ਸਟੇਸ਼ਨ ਵੀ ਅਸੀਂ ਕੰਪਲੇਂਟ ਕੀਤੀ ਸੀ, ਆਪਣੇ ਏਰੀਏ 'ਚ ਕਾਫੀ ਇੱਧਰ ਉੱਧਰ ਭਾਲਿਆ ਸੀ, ਬਟ ਸਾਨੂੰ ਨਹੀਂ ਮਿਲ ਪਾਏ।
ਹੁਣ ਇਹ VIDEO 2 ਦਿਨ ਪਹਿਲਾਂ ਤੁਹਾਡੇ ਕੋਲ ਪਹੁੰਚੀ ਹੈ?
ਹਾਂਜੀ ਸਰ, ਬਿਲਕੁਲ।
ਅੱਛਾ, ਇੱਕ ਹੋਰ ਕਸ਼ਮਕਸ਼ ਆਪਾਂ ਦੱਸ ਦਈਏ, ਜਿਹੜੇ ਪਰਿਵਾਰਕ ਜੀ ਦੇਖ ਰਹੇ ਆ, ਕਿ ਜਿਹੜੇ ਅੰਕਲ ਲਾਪਤਾ ਹੋਏ ਸੀਗੇ ਉਹਨਾਂ ਦੇ ਮਿਸਿਸ ਦੀ ਵਨ ਡੈਥ ਹੋ ਗਈ ਹੈ।
ਜੀ ਸਰ, ਅੱਜ ਤੋਂ ਲਗਭਗ 15 ਦਿਨ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ।
ਉਹ ਵੀ ਬੜੀ ਪਰੇਸ਼ਾਨੀ 'ਚ ਹੋਣੇ ਆ ਕਿ 2.5-3 ਸਾਲ ਤੋਂ ਹਸਬੈਂਡ ਲਾਪਤਾ ਹੈ।
ਸਾਡਾ ਸਾਰਾ ਪਰਿਵਾਰ ਹੀ ਬਹੁਤ ਪਰੇਸ਼ਾਨੀ 'ਚ ਹੈ ਇਸ ਚੀਜ਼ ਨੂੰ ਲੈ ਕੇ ਜੀ, ਕਿਉਂਕਿ ਸਾਨੂੰ ਮਿਲ ਨਹੀਂ ਪਾ ਰਹੇ ਨੇ ਬਹੁਤ ਟਾਈਮ ਤੋਂ।
ਮੈਂ ਚਾਹੁੰਦਾ ਇੱਕ ਵਾਰੀ ਤੁਸੀਂ ਵੀ ਬੇਨਤੀ ਕਰ ਦਿਓ, ਅਪੀਲ ਕਰ ਦਿਓ, ਕਿਉਂਕਿ ਜੇਕਰ ਉਹ ਨਵਾਂਸ਼ਹਿਰ ਜ਼ਿਲ੍ਹੇ 'ਚ ਹੋਏ ਜਾਂ ਦੁਆਬੇ ਏਰੀਆ 'ਚ ਹੋਏ, ਜਿਹੜੇ ਸਾਡੇ ਪਰਿਵਾਰਕ ਜੀ ਆ, ਇਹਨਾਂ ਨੇ ਬੜੇ ਵਿਛੜੇ ਮਿਲਾਏ ਆ, ਬਹੁਤ ਲੋਕਾਂ ਦੀ ਮਦਦ ਕੀਤੀ ਆ ਔਰ ਜਦ ਇਹ ਰਲ ਕੇ ਸ਼ੇਅਰਿੰਗ ਕਰਦੇ ਆ, ਰਲ ਕੇ ਬੇਨਤੀ ਕਰਦੇ ਆ, ਰਲ ਕੇ ਲੱਭਦੇ ਆ, ਤਾਂ ਰੱਬ ਵੀ ਮਦਦ ਕਰਦਾ। ਮੈਂ ਚਾਹੁੰਦਾ ਇੱਕ ਵਾਰੀ ਤੁਸੀਂ ਵੀ ਬੇਨਤੀ ਕਰੋ।
ਜੀ, ਸਾਰੇ ਭਰਾਵਾਂ ਅੱਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੇ ਬਜ਼ੁਰਗ ਕਿਸੇ ਵੀ ਵੀਰ ਭਰਾ ਨੂੰ ਮਿਲਣ ਤਾਂ ਸਾਨੂੰ ਦੱਸਣ, ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰ ਕਰਦੇ ਹਾਂ ਤੇ ਰੱਬ ਉਹਨਾਂ ਦੀ ਵੀ ਵੱਡੀ ਵੱਡੀ ਉਮਰ ਕਰੇ।
ਜੀ।
ਤਾਂ nawanshahr ਏਰੀਆ ਵਿੱਚ ਤੁਸੀਂ ਫਿਰ ਤੋਂ ਸਕਰੀਨ ਤੇ ਤਸਵੀਰ ਦੇਖ ਪਾ ਰਹੇ ਹੋ। ਇਹਨਾਂ ਵੀਰਾਂ ਵੱਲੋਂ, ਇਸ ਪਰਿਵਾਰ ਵੱਲੋਂ ਅਸੀਂ ਵੀ ਬੇਨਤੀ ਕਰਦੇ ਹਾਂ, ਇਹ ਬਜ਼ੁਰਗ, ਇਹਨਾਂ ਦਾ ਨਾਮ ਰਾਜਕੁਮਾਰ ਹੈ। ਹੋ ਸਕਦਾ ਮਾਨਸਿਕ ਹਾਲਤ ਠੀਕ ਨਾ ਹੋਵੇ, ਆਪਣਾ ਨਾਮ ਵੀ ਨਾ ਪਹਿਚਾਨਣ, ਆਪਣੇ ਬਾਰੇ ਜੇ ਤੁਸੀਂ ਉਹਨਾਂ ਬਾਰੇ ਜ਼ਿਕਰ ਕਰੋ ਉਹ ਵੀ ਨਾ ਮੰਨਣ, ਹੋ ਸਕਦਾ ਮਾਨਸਿਕ ਪ੍ਰੋਬਲਮ ਹੋਵੇ। ਪਰ ਤੁਸੀਂ nawanshahr ਏਰੀਏ ਵਿੱਚ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ 'ਚ, ਦੁਆਬੇ ਦੇ ਏਰੀਏ 'ਚ ਕਿਤੇ ਵੀ ਰਾਜਕੁਮਾਰ ਜੀ ਨੂੰ ਦੇਖਦੇ ਆ, ਇਹਨਾਂ ਬਜ਼ੁਰਗਾਂ ਨੂੰ ਦੇਖਦੇ ਜਿਹਨਾਂ ਦੀ ਤਸਵੀਰ ਸਕਰੀਨ ਤੇ ਚੱਲ ਰਹੀ ਹੈ, ਪਰਿਵਾਰ ਨਾਲ ਰਾਬਤਾ ਕਰਨਾ। ਹਮੇਸ਼ਾ ਹੀ ਮੈਂ ਕਹਿੰਦਾ ਹੁੰਦਾ ਕਿ ਜਦੋਂ ਕੋਈ ਵਿਛੜੇ ਮਿਲਾਉਂਦਾ ਹੈ ਜਾਂ ਕਿਸੇ ਦੀ ਮਦਦ ਕਰਦਾ, ਸਾਡੀ ਟੀਮ ਵੱਲੋਂ ਉਹਨਾਂ ਨੂੰ ਇੱਕ ਗੁਪਤ ਸਨਮਾਨ ਦਿੱਤਾ ਜਾਂਦਾ। ਇਹ ਸਨਮਾਨ ਹੁੰਦਾ, ਇਨਾਮ ਨਹੀਂ ਹੁੰਦਾ। ਸਾਡੀ ਟੀਮ ਵੱਲੋਂ ਉਹਨਾਂ ਨੂੰ ਸਨਮਾਨ ਵੀ ਦਿੱਤਾ ਜਾਊਗਾ। ਵੀਰ ਜੀ, ਇੱਕ ਵਾਰੀ ਪਲੀਜ਼ ਆਪਣਾ ਨੰਬਰ ਬੋਲ ਦਿਓ।
78885 80881।
ਇੱਕ ਵਾਰੀ ਫੇਰ ਬੋਲ ਦਿਓ।
78885 80881।
ਤੁਸੀਂ ਇਸ ਨੰਬਰ ਤੇ ਵੀ ਕਾਲ ਕਰ ਲੈਣੀ ਹੈ, 8360101573, ਇਸ ਨੰਬਰ ਤੇ ਵੀ ਕਾਲ ਕਰ ਲੈਣੀ। ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਆਪਾਂ ਜਿਹੜੇ ਬਜ਼ੁਰਗ ਹੈ ਉਹਨਾਂ ਤੱਕ ਪਹੁੰਚਾਂਗੇ ਤੇ ਪਰਿਵਾਰ ਆਪਣੇ ਬਜ਼ੁਰਗ ਨੂੰ ਖੁਸ਼ੀ-ਖੁਸ਼ੀ ਆਪਣੇ ਘਰ ਵਾਪਸ ਲੈ ਕੇ ਜਾਏਗਾ। VIDEO ਨੂੰ ਧਿਆਨ ਨਾਲ ਦੇਖਣਾ ਹੈ, ਆਪਣੇ ਆਲੇ ਦੁਆਲੇ ਦੇਖਣਾ ਹੈ ਔਰ ਖਾਸ ਕਰਕੇ ਰਾਹੋਂ ਏਰੀਏ ਵਿੱਚ ਜਿਹੜੀ ਸਾਨੂੰ ਸ਼ੰਕਾ ਹੈ, nawanshahr ਰਾਹੋਂ ਰੋਡ ਤੇ ਤੇ ਰਾਹੋਂ ਏਰੀਏ ਵਿੱਚ ਕਿਤੇ ਵੀ ਬਜ਼ੁਰਗਾਂ ਨੂੰ ਦੇਖਦੇ ਆ, ਇਮੀਡੀਏਟਲੀ ਜ਼ਰੂਰ ਇਨਫੋਰਮ ਕਰਨਾ ਹੈ ਤਾਂ ਜੋ ਪਹਿਲ ਦੇ ਆਧਾਰ ਤੇ ਅਸੀਂ ਪਹੁੰਚ ਕੇ ਬਜ਼ੁਰਗ ਜਿਹੜੇ ਆ ਇਸ ਉਮਰ 'ਚ, ਦੇਖੋ ਇਹ ਉਮਰ ਬੜੀ ਡਾਢੀ ਹੁੰਦੀ ਹੈ, ਆਪਣੀ ਕਾਇਆ ਸੋਧਣੀ ਵੀ ਔਖੀ ਹੋ ਜਾਂਦੀ ਹੈ ਔਰ ਜਿਨ੍ਹਾਂ ਦੇ ਸਿਰ ਤੋਂ ਬਜ਼ੁਰਗਾਂ ਦਾ ਹੱਥ ਚਲੇ ਜਾਵੇ ਔਰ ਜਾਂ ਇਸ ਧਰਤੀ ਤੇ ਹੋ ਕੇ ਵੀ ਇੱਦਾਂ ਦਰਬਦਰ ਦੀਆਂ ਠੋਕਰਾਂ ਖਾਣ, ਕਿਸੇ ਅੱਗੇ ਹੱਥ ਅੱਡਣ, ਫਰਿਆਦਾਂ ਕਰਨ, ਉਹ ਦੇਖ ਨਹੀਂ ਹੁੰਦਾ। ਤੇ ਇਹਨਾਂ ਦੇ ਮਨ ਦੀ ਪੀੜ ਸਮਝੀਏ ਔਰ ਬਜ਼ੁਰਗ ਕਿਸੇ ਨੂੰ ਵੀ ਕਿਤੇ ਵੀ ਨਜ਼ਰ ਆਉਂਦਾ, ਇਮੀਡੀਏਟਲੀ ਕਾਲ ਕਰਿਓ, ਵਿਦਇਨ 10 ਮਿੰਟ ਅਸੀਂ ਤੁਹਾਡੇ ਕੋਲ ਪਹੁੰਚ ਜਾਵਾਂਗੇ। ਔਰ ਰੱਬ ਅੱਗੇ ਬੇਨਤੀ ਕਰਦੇ ਕਿ ਬਹੁਤ ਜਲਦੀ ਬਜ਼ੁਰਗ ਆਪਣੇ ਪਰਿਵਾਰ 'ਚ ਵਾਪਸ ਜਾਣ। ਬਹੁਤ ਬਹੁਤ ਸ਼ੁਕਰੀਆ।